ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਦ ਕਰਮਜੀਤ ਸਿੰਘ, Nirmal Ayurvedic Clinic, Nagoke Morh। ਵੀਰੋ, ਨਕਲੀ ਵੈਦਾਂ ਤੋਂ ਜ਼ਰੂਰ ਬਚਿਆ ਕਰੋ, ਕਿਉਂਕਿ ਵੀਡੀਓ ਮੇਰੀਆਂ ਹੁੰਦੀਆਂ ਵਾ ਤੇ ਨਕਲੀ ਵੈਦ ਆਪਣੀਆਂ ਉੱਤੇ ਨੰਬਰ ਲਿਖ ਕੇ ਤੇ ਬਾਅਦ ਵਿੱਚ ਜਦੋਂ ਤੁਸੀਂ ਦਵਾਈ ਮੰਗਾਉਂਦੇ ਜੋ ਜਾਂ ਆਪ ਆਣ ਕੇ ਲੈਣ ਆਉਂਦੇ ਹੋ ਤੇ ਤੁਹਾਨੂੰ ਉਹ ਕਹਿ ਦਿੰਦੇ ਆ ਕਿ ਵੈਦ ਜੀ ਬਾਹਰ ਗਏ ਆ ਜਾਂ ਵੈਦ ਜੀ ਦੇ ਨਾਲ ਤੁਹਾਡੀ ਗੱਲ ਨਹੀਂ ਹੋ ਸਕਦੀ। ਕਿਉਂਕਿ ਮੈਂ ਖੁਦ ਆ ਤੁਹਾਡੇ ਨਾਲ ਗੱਲ ਕਰੂੰਗਾ, ਤੁਸੀਂ ਮੇਰੇ ਸਾਹਮਣੇ ਬੈਠ ਕੇ ਦਵਾਈ ਲੈ ਸਕਦੇ ਹੋ ਜਾਂ ਦਵਾਈ ਮੰਗਾਉਣ ਤੋਂ ਪਹਿਲਾਂ ਵੀਡੀਓ ਕਾਲ ਕਰ ਸਕਦੇ ਹੋ ਤੇ ਫੇਰ ਮੇਰੇ ਕੋਲੋਂ ਦਵਾਈ ਮੰਗਾਇਆ ਕਰੋ। ਨਹੀਂ ਤੇ ਕੋਈ ਵੀ ਕਿਸੇ ਵੀਰ ਦੇ ਬਹੁਤ ਸਾਰੇ ਉਲਾਂਭੇ ਆਉਂਦੇ ਆ ਤੇ ਕਮੈਂਟ ਵੀ ਗਲਤ ਮਲਤ ਕਰਦੇ ਆ, ਤੇ ਉਹ ਵੀਰੋ ਸਾਰਾ ਕੁਝ ਦੋਸ਼ ਮੇਰਾ ਨਹੀਂ ਆ, ਕਿਉਂਕਿ ਮੇਰੀਆਂ ਵੀਡੀਓ ਦੇ ਉੱਤੇ ਬਹੁਤ ਸਾਰੇ ਗਲਤ ਵੈਦ ਆਪਣੇ ਨੰਬਰ ਲਿਖ ਕੇ ਤੇ ਤੁਹਾਨੂੰ ਠੱਗਦੇ ਆ ਮੇਰੇ ਨਾਂ ਤੇ। ਉਹਨਾਂ ਕੋਲੋਂ ਬਚੋ, ਮੇਰੇ ਨਾਲ ਵੀਡੀਓ ਕਾਲ ਕਰਕੇ ਫਿਰ ਮੇਰੇ ਕੋਲੋਂ ਦਵਾਈ ਮੰਗਾਓ ਜਾਂ ਮੇਰੇ ਕੋਲ ਆਣ ਕੇ ਦਵਾਈ ਲੈ ਕੇ ਜਾਓ। ਮੈਂ ਖੁਦ ਦਵਾਈ ਦਿੰਦਾ ਹਾਂ, ਮੇਰਾ ਕੋਈ ਸ਼ਾਗਿਰਦ ਨਹੀਂ ਆ। ਮੈਂ ਆਪ ਸਾਹਮਣੇ ਬਹਿ ਕੇ ਦਵਾਈ ਬਣਾ ਕੇ ਤਿਆਰ ਕਰਕੇ ਦਿੰਦਾ ਵਾਂ। ਅੱਜ ਤੁਹਾਨੂੰ ਮਾਲੀ ਖੌਲੀਏ ਦਾ ਯਤਨ ਦੱਸਣਾ ਵਾ। ਮਾਲੀ ਖੌਲੀਆ ਕੀ ਹੁੰਦਾ ਵਾ, ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਣੇ ਆਪ ਪਤਾ ਲੱਗ ਜੂਗਾ। ਤੇ ਵੀਡੀਓ ਇਹ ਦਵਾਈ ਜਿਹੜੇ ਵੀਰ ਬਣਾ ਸਕਦੇ ਆ, ਉਹ ਖੁਦ ਵੀ ਬਣਾ ਸਕਦੇ ਆ। ਬਹੁਤ ਪੁਰਾਣਾ ਗ੍ਰੰਥ ਤੁਹਾਨੂੰ ਵੀਡੀਓ ਵਿੱਚ ਆਪਾਂ ਵਿਖਾ ਦਿੱਤਾ ਵਾ। ਫਟਕੜੀ ਬਰੀਕ ਪੀਸ ਕੇ ਤਿੰਨ ਮਾਸੇ ਗੋਕੇ ਘੀ 'ਚ ਮਿਲਾ ਕੇ ਪਾਉ ਭਰ ਦੇ ਵਿੱਚ ਸਵੇਰੇ ਪਿਲਾਉਣੀ ਆ, ਖਾਲੀ ਪੇਟ ਰੋਟੀ ਤੋਂ ਇੱਕ ਘੰਟਾ ਪਹਿਲਾਂ। ਇਸ ਤੋਂ ਬਾਅਦਾਂ ਗੋਕਾ ਮੱਖਣ ਖਿਲਾਵੇ ਜਿਤਨਾ ਖਾ ਸਕੇ, ਇਸ ਗ੍ਰੰਥ 'ਚ ਲਿਖਿਆ ਵਾ। ਇਸੀ ਤਰ੍ਹਾਂ ਸੱਤ ਦਿਨ ਖਿਲਾਵੇ, ਫਟਕੜੀ ਇਸ ਵਜਨ ਮੇ ਵਜਨ ਸੇ ਦੇ ਪਾਤਾ ਰਹੇ, ਜਿਤਨੀ ਦੱਸ ਦਿੱਤੀ ਹੈ ਇੰਨੀ ਖਾਣੀ ਆ। ਇਤਨਾ ਮੱਖਣ ਪਾਵੇ ਕਿ ਇਹ ਬਿਮਾਰੀ ਦਿਲ ਕੀ ਹੈ, ਦਿਲ ਦੀ ਬਿਮਾਰੀ ਆ, ਦਿਮਾਗ ਦਿਲ ਤੇ ਮਹਾਤ ਹੈ, ਦਿਮਾਗ ਤੇ ਦਿਲ ਦੀ ਬਿਮਾਰੀ ਹੈ ਇਹ। ਇਸ ਵਾਸਤੇ ਬਿਮਾਰੀ ਕਾ ਬੋਝ ਆਪਣੇ ਜੁਮੇ ਲੈ ਲੇਤਾ ਹੈ। ਇਹ ਨੁਸਖਾ ਆਪਣੇ ਜੁਮੇ ਬਿਮਾਰੀ ਦਾ ਬੋਝ ਜਿਹੜਾ ਗ੍ਰੰਥ 'ਚ ਲਿਖਿਆ ਵੀ ਲੈ ਲੇਤਾ ਹੈ। इस नुस्खे से तीन चार साल का मरीज राजी हो सकता है। जिसको सारी रात नींद नहीं आती होए उसको इसके खाने से तुरंत नींद आ जाती है। ਮਿੱਤਰ ਅਬਦੁਲ ਹਕੀਮ, ਇਹ ਵੀਡੀਓ ਅਬਦੁਲ ਹਕੀਮ ਆਪਣੇ ਭਰਾ ਮੁਸਲਮਾਨ ਕਾ ਅਜਮੈਸ਼ੀ ਨੁਸਖਾ ਹੈ। ਅਜਮੈਸ਼ੀ ਨੁਸਖਾ ਲਿਖਿਆ। ਅਜਮੈਸ਼ੀ ਉਹ ਹੁੰਦਾ ਜਿਹੜਾ ਅਜਮਾਇਆ ਹੁੰਦਾ ਵਾ, ਆਪ ਦੇ ਹੱਥੀਂ ਉਹਨੇ ਐਕਸਪੈਰੀਮੈਂਟ ਕੀਤਾ ਹੁੰਦਾ ਵਾ, ਉਹਨਾਂ ਉਹ ਉਹ ਨੁਸਖਾ ਵਾ। ਸੋ ਵੀਰੋ, ਜਿਹੜੇ ਵੀਰ ਬਣਾ ਸਕਦੇ ਆ ਉਹ ਖੁਦ ਖਾ ਸਕਦੇ ਆ ਤੇ ਜਿਹੜੇ ਨਹੀਂ ਖਾ ਸਕਦੇ ਉਹ ਸਾਡੇ ਕੋਲੋਂ ਆਣ ਕੇ ਵੀ ਲਿਜਾ ਸਕਦੇ ਆ ਤੇ ਆਨਲਾਈਨ ਵੀ ਮੰਗਾ ਸਕਦੇ ਆ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਸੰਗਤਾਂ ਦਾ ਭਲਾ ਹੋ ਸਕੇ। ਡਿਪਰੈਸ਼ਨ ਦਾ ਵੀ ਸਭ ਤੋਂ ਵੱਡਾ ਇਹ ਨੁਸਖਾ ਵਾ। ਜਿਨ੍ਹਾਂ ਨੂੰ ਡਿਪਰੈਸ਼ਨ ਆ, ਨੀਂਦ ਨਹੀਂ ਆਉਂਦੀ ਜਾਂ ਕਿਸੇ ਵੀ ਤਰ੍ਹਾਂ ਦਾ ਡਿਪਰੈਸ਼ਨ ਆ, ਉਹਦੇ ਵਾਸਤੇ ਇਹ ਨੁਸਖਾ ਵਾ। ਤੇ ਵੀਡੀਓ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।